ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦੀ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਜੀ, ਅੱਜ ਤੁਹਾਨੂੰ ਦਿਖਾਉਨੇ ਆ ਆਪਾਂ ਨਾ ਬੱਚਾ ਇੱਕ ਨਾ ਕੱਲ੍ਹ ਕਬੂਤਰੀ ਨੇ ਖੁੱਡੇ 'ਚ ਆਂਡਾ ਧਰ ਲਿਆ। ਮੈਂ ਤੁਹਾਨੂੰ ਕੱਲ੍ਹ ਵੀ ਸ਼ਾਇਦ ਦਿਖਾਇਆ ਸੀ, ਪਤਾ ਨਹੀਂ ਲੱਗਿਆ ਉਹ ਕਿਹਦਾ ਬੱਚਾ। ਦੇਖੋ ਐਡਾ ਹੋ ਗਿਆ। ਠੀਕ ਹੈ ਜੀ, ਤੇ ਪਾਣੀ ਇਹਨਾਂ ਨੂੰ ਲਿਆ ਕੇ ਪਾ ਦਿੰਨੇ ਥੋੜ੍ਹਾ ਥੋੜ੍ਹਾ ਕੱਪਾਂ ਦੇ ਵਿੱਚ। ਇਹਨਾਂ ਨੇ ਹਜੇ ਆਂਡੇ ਉਂਡੇ ਕੋਈ ਪਾਈ ਧਾਈ ਨਹੀਂ ਗੀ। ਤੇ ਇੱਧਰ ਤੁਹਾਨੂੰ ਦੱਸ ਦਿੰਦੇ ਆ ਕਿਹੜੇ ਕਿਹੜੇ ਜੋੜੇ ਆਪਾਂ ਛੱਡਤੇ। ਇੱਥੇ ਆਹ ਚੀਨੀ ਤੇ ਆਪਣਾ ਆਹ kabootar ਬਾਈ ਵਾਲਾ। ਠੀਕ ਹੈ ਜੀ, ਇਹਨਾਂ ਨੂੰ ਵੀ ਇੱਥੇ ਪਾਣੀ ਹੈਗਾ, ਖੁਰਾਕ ਰੱਖ ਹੀ ਦੇ। ਓ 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 ਟਰੇ ਕਿੱਧਰ ਗਈ? ਤੇ ਸਰੋਂ ਮੈਂ ਕੱਲ੍ਹ ਲੈ ਆਇਆ ਸੀਗਾ, ਤੇ ਆਹ ਰਹੀ, ਆਹ ਰਿਹਾ ਆਂਡਾ ਉਹ ਜਿਹੜਾ ਕੱਲ੍ਹ ਪਤਾ ਨਹੀਂ ਕਿਹੜੀ ਕਬੂਤਰੀ ਨੇ ਧਰਤਾ। ਤੇ ਇੱਧਰ ਆ ਸਰੋਂ ਲੈ ਆਇਆ ਕੱਲ੍ਹ ਡੇਢ ਦੋ ਕਿੱਲੋ, ਤੇ ਇਹਨਾਂ ਨੂੰ ਖਵਾਇਆ ਕਰਾਂਗੇ ਜਿਨ੍ਹਾਂ ਦੇ ਬੱਚੇ ਕੱਢੇ ਵੇ ਆ। ਮਿਕਸ ਕਰ ਦਿੰਦੇ ਇਹਦੇ 'ਚ। ਚੱਕੋ ਜੀ, ਲਓ ਜੀ, ਪਾਤੀ ਇਹ 'ਚ। ਇਹ ਆਹ ਥੱਲੇ ਵਾਲੇ ਨੂੰ ਰੱਖ ਦਿੰਦੇ ਇੱਥੇ। ਆਪਣੀ ਕਾਲੀ ਪੂਛ ਵਾਲੀ ਜੋੜੀ ਆ ਆਹ ਵਾਲੀ ਤੇ ਗੁਲਜ਼ਾਰ ਵਾਲੀ ਲਾਲ ਸਰੀ। ਠੀਕ ਹੈ ਜੀ, ਲਓ ਵੀ ਸ਼ੇਰੋ, ਖਾਈ ਚੱਲਿਓ ਸਾਰਾ ਦਿਨ ਜਦੋਂ ਮਰਜ਼ੀ। ਪਾਣੀ ਤੁਹਾਨੂੰ ਪਾ ਦਿੰਦੇ, ਰੁਕ ਜਾਓ। ਇਹਨਾਂ ਨੂੰ ਕੌਲੀ 'ਚ ਰੱਖ ਦਿੰਦੇ ਆ। ਜਿੱਥੋਂ ਤੱਕ ਅੰਦਾਜ਼ਾ ਇਹ ਸਿਆਣੇ ਆ ਇਹ ਤਾਂ, ਬਾਕੀ ਇਹ ਕਮਲੇ ਵੀ ਹੋਏ ਤਾਂ ਵੀ ਕੋਈ ਚੱਕਰ ਨਹੀਂ, ਪਰ ਯਾਰ ਇਹਨਾਂ ਨੂੰ ਸਰ੍ਹੋਂ ਪਾਉਂਦੇ ਰਹਿੰਦੇ, ਇਹ ਕੰਮ ਖਰਾਬ ਕਰਨਗੇ। ਇਹਨਾਂ ਨੂੰ ਕੱਲੀ ਕਣਕ ਪਾ ਦਿੰਦੇ ਆ। ਕਣਕ ਪਤਾ ਇਹਨਾਂ ਨੂੰ ਕਿਉਂ ਪਾਉਣੀ ਆ? ਕਿਉਂਕਿ ਇੱਥੇ ਨਾ ਕੀੜੇ ਫਿਰਦੇ ਆ, ਦੇਖੋ ਥੱਲੇ, ਪਤਾ ਨਹੀਂ ਇਹ ਕਿੱਥੋਂ ਆ ਗਏ ਆ। ਚਲੋ ਕੋਈ ਨਾ, ਇਹ ਤਾਂ ਫਿਰਦੇ ਰਹਿੰਦੇ ਨੇ। ਲਓ ਜੀ, ਉਹ ਤਾਂ ਖਾਣ ਲੱਗ ਵੀ ਗਏ। ਖਾ ਲਓ, ਖਾ ਲਓ, ਖਾ ਲਓ, ਖਾ ਲਓ। ਚੱਲ ਡਿਸਟਰਬ ਆਪਾਂ ਨਹੀਂ ਕਰਦੇ, ਬਾਰੀ ਭੇਟ ਦਿੰਦੇ ਆ ਤਿੰਨਾਂ ਨੂੰ। ਇਹਨਾਂ ਨੂੰ ਰੱਖਦੇ ਆ ਦਾਣੇ। ਹੁਣ ਮੈਂ ਪਾਣੀ ਦਾ ਕੱਪ ਲੈ ਕੇ ਆਉਣਾ ਚੱਲ ਕੇ। ਲਓ ਜੀ, ਪਾਣੀ ਆਪਾਂ ਲੈ ਆਂਦਾ, ਸਾਰਿਆਂ ਨੂੰ ਪਾ ਦਿੰਨੇ। ਨਾ ਵੀ ਨਾ ਡਰੋ ਨਾ। ਚੱਕੋ ਜੀ, ਲਓ ਹੀ ਲਾ ਲਈਏ। ਇਹਨਾਂ ਦਾ ਨਹੀਂ ਪਤਾ ਕਦੋਂ ਕਿਹੜਾ ਨਿਕਲ ਜੇ। ਕੱਲ੍ਹ ਸੱਚ ਬਾਈ ਆਇਆ ਸੀਗਾ, ਤੁਹਾਨੂੰ ਦੱਸ ਦਿੰਦਾ ਮੈਂ। ਤੇ ਜੋੜਾ ਉਹ ਜਿਹੜਾ ਆਪਣਾ ਮੋਹਰ ਵਾਲਾ kabootar ਆ, ਉਹ ਹੋ ਗਿਆ ਬਾਈ ਜੀ ਪੱਕਾ।
ਚੱਕੋ, ਇਹ ਵੀ ਫੁੱਲ ਕਰਤਾ ਇੱਧਰੋਂ। ਬੈਠੇ ਰਹੋ ਸ਼ੇਰੋ। ਤੇ ਆਹ kabootar ਹਜੇ ਥੋੜ੍ਹਾ ਜਿਹਾ ਮਿਲਿਆ ਵਾ, ਇਹ ਕਬੂਤਰੀ ਨਾ ਮਤਲਬ ਕਿ ਥੋੜ੍ਹਾ ਹੀ ਗੁੜਕਦਾ ਹਜੇ, ਇੰਨਾ ਨਹੀਂ। ਚਲੋ ਜੀ, ਇਹ ਵੀ ਬਾਰੀ ਲਾ ਦਈਏ, ਇਹਨਾਂ ਨੂੰ ਪਾਣੀ ਪਾ ਦਿੰਦੇ ਆ। ਆਹ ਜੋੜੇ ਨੂੰ ਇਹਨਾਂ ਨੂੰ ਮੈਂ ਕੂੰਡਾ ਰੱਖਤਾ ਕੱਲ੍ਹ ਨਾਲੇ, ਇੱਥੇ ਬੱਚੇ ਬੱਚੇ ਇਹਨਾਂ ਦੇ ਕਢਾਵਾਂਗੇ, ਖੁੱਡੇ 'ਚ ਨਹੀਂ ਛੱਡਦੇ, ਕਿਉਂਕਿ ਨਾ ਇਹ ਜਿਹੜਾ ਉਹ ਲਾਲ ਸੀੜ ਨਾਲ ਆਪਾਂ kabootar ਲਾਇਆ, ਇਹ ਦੋਨੇ kabootar ਮਿਲੇ ਵੇ ਆ ਆਪਸ 'ਚ। ਇਹ ਕਬੂਤਰਾਂ ਦਾ ਮੋਹ ਘੱਟ ਹੀ ਕਰਦੇ ਆ। ਇਹਨਾਂ ਨੂੰ ਵੀ ਪਾਣੀ ਪਾ ਦਿੰਦੇ ਆ। ਲਓ ਵੀ ਸ਼ੇਰੋ, ਦਿਓ ਬੱਚੇ ਨੂੰ ਦਾਣੇ ਦੂਣੇ। ਦਾਣੇ ਇਹਨਾਂ ਨੂੰ ਥੋੜ੍ਹਾ ਕੁ ਟਾਈਮ ਰੋਕ ਕੇ ਰੱਖ ਦਿੰਦੇ, ਕੋਈ ਚੱਕਰ ਨਹੀਂ, ਉਹਨਾਂ ਟਾਈਮ ਉੱਪਰ ਚੱਲਦੇ ਆ। ਲਓ ਜੀ, ਦਾਣੇ ਚੱਕ ਕੇ ਆ ਗਏ ਆਪਾਂ ਉੱਪਰ। ਟਰੇਆਂ ਕਰਦੇ ਸਾਫ਼, ਟਰੇਆਂ 'ਚ ਪਾ ਦਿੰਦੇ। ਬਾਈ ਆਇਆ ਸੀ ਕੱਲ੍ਹ ਤੇ ਬਾਈ ਨੇ ਕਿਹਾ ਕਿ ਉਹ ਜੋੜਾ ਛੜਾਤਾ ਸੀਗਾ, ਆਹ ਇੱਥੇ ਪਾਏ ਵੇ ਇਹਨਾਂ ਨੂੰ ਖੁੱਡੇ ਛੱਡਦੇ ਹੁਣ ਆਪਾਂ। ਮੋਹਰ ਵਾਲਾ kabootar ਤੇ ਦੂਜੀ ਕਬੂਤਰੀ, ਤੇ ਆਹ ਬਸ ਬਚੇ ਦਾਣੇ ਇਹਨਾਂ ਨੂੰ ਉੱਧਰਲੇ ਕਬੂਤਰਾਂ ਨੂੰ ਰੱਖ ਦਿੰਦੇ ਆਪਾਂ ਸਾਰੇ, ਕਿਉਂਕਿ ਇੱਕ ਟਾਈਮ ਤਾਂ ਪਾਉਣੇ ਹੁੰਦੇ ਯਾਰ, ਰੱਜ ਕੇ ਖਵਾ ਦਈਏ ਇਹਨਾਂ ਨੂੰ ਦਾਣੇ। ਥੱਲੇ ਜਿਹੜੇ ਡਿੱਗ ਪਏ ਵੀ ਚੱਕ ਕੇ ਸੁੱਟ ਦਿੰਦੇ, ਇਹਨਾਂ ਨੇ ਤਾਂ ਦੜੇ ਪਾ ਹੀ ਦੇਣੇ ਆ। ਇਹ ਲਓ ਜੀ, ਕੁਝ ਮੈਂ ਭਰ ਗਈ ਸਵੇਰੇ, ਕਿਉਂਕਿ ਯਾਰ ਗਰਮੀ ਬਹੁਤ ਆ, ਪਿਆਸ ਲੱਗਦੀ ਫਿਰ ਕਬੂਤਰਾਂ ਨੂੰ। ਆ ਲਓ ਬਾਈ, ਛਕ ਜੋ, ਛਕ ਲਓ, ਛਕ ਲਓ, ਛਕ ਲਓ, ਆ ਜਾਓ, ਆ ਵੀ ਆ ਵੀ ਆ ਵੀ ਆ ਵੀ, ਆਓ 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 ਆਓ। ਟਰੇ ਚੱਕ ਲਗੇ, ਬਾਹਰ ਖੋਲ੍ਹ ਲਗੇ, ਇਹਨਾਂ ਨੂੰ ਰੱਖ ਦਈਏ। ਚਲੋ ਵੀ ਸ਼ੇਰੋ, ਇੱਧਰ ਆਪਣੀ ਹਰੀਆਂ ਵਾਲੀ ਨੇ ਵੀ ਆਂਡਾ ਧਰ ਲਿਆ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਉਹ ਜਿਹੜਾ ਆਂਡਾ ਨਾ ਮੇਰੇ ਹਿਸਾਬ ਨਾਲ ਰਸਤੇ ਵਾਲੀ ਦਾ, ਉਹ ਜਿਹੜਾ ਥੱਲੇ ਉਹ ਉੱਥੇ ਉਹ ਉੱਥੇ ਧਰਿਆ ਹੋਇਆ ਸੀਗਾ ਉਹ ਇੱਟ ਦੇ ਨਾਲ। ਤੇ ਇੱਧਰ ਆਪਾਂ ਬੋਰੀ ਲਾਤੀ ਆ, ਰੋਸ਼ਨਦਾਨ ਕਰਤਾ ਬੰਦ, ਕਿਉਂਕਿ ਮੀਂਹ ਮੂੰਹ ਦਾ ਪਤਾ ਨਹੀਂ, ਹਨੇਰੇ ਸਵੇਰੇ ਆ ਗਿਆ ਨਾ ਰਾਤ ਨੂੰ ਤੇ ਕੰਮ ਔਖਾ। ਹਰੀਆਂ ਵਾਲੀ ਨੇ ਇੱਕ ਹੀ ਧਰਿਆ ਹਜੇ, ਨਹੀਂ ਕੁਛ ਕਹਿੰਦਾ, ਮਾਰਦੀ ਹੈ ਲੈ ਉਹ, ਨਹੀਂ ਕੁਛ ਕਹਿੰਦਾ ਕਿ ਦੋ ਧਰ ਲਏ, ਇੱਕ ਹੀ ਇੱਕ ਹੀ ਇੱਕ ਹੀ ਆ। ਲਓ ਜੀ, ਆਪਾਂ ਦੂਜਾ ਵੀ ਜੋੜਾ ਲਿਆ ਕੇ ਛੱਡਦੇ ਹਾਂ। ਲਓ ਜੀ, ਜੋੜਾ ਫੜ ਲਿਆਂਦਾ, ਚੱਕੋ ਜੀ, ਛੱਡਤੇ ਅੰਦਰ ਆਪਾਂ। ਹੁਣ ਤੁਹਾਨੂੰ ਦਿਖਾਉਣਾ ਮੈਂ ਯਾਰ, ਆ ਦੇਖੋ ਇਹਦੇ ਪਿੱਛੇ ਜਾਊਗਾ ਇਹ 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 ਉਹ ਲੈ ਲੱਗ ਗਿਆ ਨਾ ਗੁੜਕਣ। ਇਹ ਕੱਲ੍ਹ ਬਾਈ ਯਾਰ ਮੈਂ ਨਹੀਂ ਛੱਡ ਕੇ ਖੁਸ਼ ਇਹਨੂੰ ਖੁੱਡੇ 'ਚ। ਚਲੋ ਖਾ ਲਓ, ਖਾ ਲਓ, ਦਾਣੇ ਖਾ ਲੈਂਦੇ, ਕੋਈ ਨਹੀਂ। ਇਹ ਬਾਈ ਆਇਆ ਸੀ ਸ਼ਾਮੀ ਕੱਲ੍ਹ, ਵੈਸੇ ਹੀ ਮਿਲਣ ਆਇਆ ਸੀ, ਜਾਨਵਰ ਦੇਖਣ ਆਇਆ ਸੀ। ਤੇ ਬਾਈ ਸੱਚ ਆਹ ਵਾਲਾ ਛਿੱਕੂ ਇੱਧਰ ਜਿਹੜਾ ਇੱਥੇ ਲੱਗਿਆ ਸੀ ਨਾ ਆਪਣਾ, ਇੱਥੇ ਲਵਾਇਆ ਸੀਗਾ ਇੱਧਰਲੀ ਕੰਧ ਨਾਲ, ਇੱਥੇ ਲਵਾ ਗਿਆ ਉਹ, ਮੈਂ ਤੇ ਬਾਈ ਨੇ ਲਾਤਾ।
ਉਹ ਤਾਂ ਕਿਉਂਕਿ ਬਾਈ ਕਹਿੰਦਾ ਵੀ ਇੱਧਰ ਨਹੀਂ ਕੋਈ ਜਾਂਦਾ, ਜਾਂਦੇ ਸੀਗੇ ਮਾੜਾ ਮੋਟਾ ਜਾਂਦੇ ਸੀ, ਮਤਲਬ ਠਹਿਰ ਨਹੀਂ ਬਣਾਉਂਦੇ ਸੀ ਆਪਦੀ। ਤੇ ਉਹ ਵਾਲਾ ਛਿੱਕੂ ਪੱਟ ਕੇ ਆਪਾਂ ਇੱਥੇ ਲਾਤਾ ਕੋਕੇ ਜੜ ਤੇ, ਠੀਕ ਹੈ ਜੀ। ਇੱਧਰ ਆਹ ਕਬੂਤਰੀ ਧਰੇ ਆ ਦੇ ਆਹ ਦੇ ਬਹਿਣ ਲੱਗ ਗਈ ਨਾ ਖੱਟੀਆਂ ਦੀ। ਇਹ ਆ ਦੇ ਨਾ ਵੀ ਤੂੰ ਅੱਡ ਮਸਤੀ ਕਰ, ਚੱਲ ਉਧਰ। ਉਹਦੀ ਕਾਲਸਰਾ ਗੁੜਕੀ ਜਾਂਦਾ, ਪਰ ਉਹ ਕਿਸੇ ਨੂੰ ਭਾਵ ਨਹੀਂ ਦਿੰਦੀ, ਇਹ ਵੀ ਗੱਲ ਆ। ਲਾਲ ਸਿਰੀ ਆਹ ਦੇ ਆ ਗਈ ਨਾ ਵੀ ਨਾ। ਦੇਖੋ ਤੁਹਾਨੂੰ ਮੈਂ ਦਿਖਾਉਣਾ, ਇੱਥੇ ਛਿੱਕੂ 'ਚ ਜਾਊਗੀ ਉਹ ਉੱਡ ਕੇ ਤੇ ਉਹਦੇ ਮਗਰ ਜਾਊਗਾ ਲਾਲ ਸਿਰਾ। ਹਜੇ ਤਾਂ ਦਾਣੇ ਖਾਣ 'ਚ ਬੀਜੀ ਆ। ਆਹ ਦੇ ਰਿਹਾ, ਆਹ ਦੇ ਖਾਈ ਜਾਂਦਾ ਨਾ ਦਾਣੇ। ਉਧਰ ਉਹ ਹੋ ਫਿਰਦੀ ਭਜਾਈ ਫਿਰਦੇ ਆ ਉਹ। ਦੇਖਿਓ ਇੱਧਰ ਉਹ ਦੋ ਕਬੂਤਰੀਆਂ ਬੈਠੀਆਂ, ਉਹਨਾਂ ਨੇ ਦੋ ਦੋ ਆਂਡੇ ਧਰ ਲਏ ਆ, ਮੌਜੀ ਤੇ ਆਪਣੀ ਇੱਧਰਲੀ ਕਬੂਤਰੀ। ਇੱਧਰ ਹਰੀਆਂ ਵਾਲੀ ਵੀ ਨਹੀਂ ਉੱਠਦੀ ਦਾਣੇ ਖਾਣ, ਮੌਜ ਨਾਲ ਬੈਠੀ ਆ। ਤੇ ਟਰੇ ਆਪਾਂ ਇਹਨਾਂ ਨੂੰ ਬਾਹਲੀ ਗੱਲ ਪਈ ਰਹਿਣ ਦਾਂਗੇ, ਜਾਂ ਟਰੇ ਕੱਢ ਲਾਂਗੇ, ਦਾਣੇ ਥੱਲੇ ਛੱਡ ਦਾਂਗੇ, ਜਿਹੜੇ ਥੋੜ੍ਹੇ ਮੋਟੇ ਬਚ ਗਏ ਆਪੇ ਖਾਈ ਜਾਣਗੇ ਜਿਵੇਂ ਕਿਸੇ ਦਾ ਜੀਅ ਕਰੂਗਾ। ਤਾਂ ਇਹਨਾਂ ਨੂੰ ਠੋਕ ਦਿੰਦੇ ਆਪਾਂ ਜਿੰਦਾ। ਤੇ ਮੈਂ ਤੁਹਾਨੂੰ ਦਿਖਾਉਣਾ ਯਾਰ, ਇਹ ਗਰਮੀ ਬਹੁਤ ਆ ਯਾਰ, ਪਸੀਨੇ ਨਾਲ ਦੇਖ ਲਓ ਮੇਰਾ ਕੀ ਹਾਲ ਹੋਇਆ ਪਿਆ, ਕੰਮ ਕਰੜਾ। ਤੇ ਬਾਕੀ ਆਹ ਦੇਖੋ, ਰਾਤ ਐਂ ਪ੍ਰੋਜੈਕਟ ਕਰਾਤਾ ਸੀ ਬਾਈ ਨੇ। ਅੱਗੇ ਆਪਾਂ ਥੱਲੇ ਰੱਖ ਦਿੰਦੇ ਸੀ, ਬਾਈ ਕਹਿੰਦਾ ਆਹ ਪੋਲ 'ਚ ਫਸਾ ਦੇ ਆਹ ਜਾਲ ਤੇ ਫਸਾਤਾ। ਤੇ ਆਹ ਜੋੜਾ ਜਿਹੜਾ ਹੁਣ ਆਪਾਂ ਲਾਲ ਸਿਰੇ ਹੁਣੀ ਕੱਢੇ ਆ, ਇਹ ਰਾਤ ਸੀ ਖੁੱਡੇ 'ਚ, ਤੇ ਲਾਲ ਸਿਰੀ ਤੇ ਉਹਦਾ ਪਾਰਟਨਰ ਉਹ ਵੀਰੇ, ਲਾਲ ਸਿਰੀ ਆਪਣੀ ਆਹ ਦਾਣੇ ਖਾਈ ਜਾਂਦੀ, ਉਹਦਾ ਪਾਰਟਨਰ ਉਹ ਪਰੇ ਫਿਰਦਾ ਉਹਦੇ। ਇਹ ਦੋਨੇ ਸੀਗੇ ਜਾਲ 'ਚ। ਮੈਂ ਰਾਤ ਬਾਹਰ ਕਟਾ ਦਿੰਦਾ ਹੁੰਦਾ, ਇੱਕ ਦਿਨ ਮੈਂ ਇਹਨਾਂ ਨੂੰ ਕਟਾਤੀ ਸੀ ਮੋਹਰ ਵਾਲੇ ਕਬੂਤਰ ਨੂੰ ਰਾਤ ਬਾਹਰ, ਠੀਕ ਹੈ ਜੀ। ਉਹ ਤਾਂ ਕਿਉਂਕਿ ਜਿਹੜੀ ਖੁੱਡੇ 'ਚ ਮਤਲਬ ਕਿ ਆਪਾਂ ਹੁਣ ਆਪਦੇ ਹਿਸਾਬ ਨਾਲ ਉੱਠਣਾ ਸੱਤ ਅੱਠ ਵਜੇ, ਤੇ ਕਬੂਤਰ ਮਿਸ ਪੈਣ ਦਾ ਡਰ ਹੁੰਦਾ ਫਿਰ, ਤਾਂ ਕਰਕੇ ਮੈਂ ਜਾਲ 'ਚ, ਨਾਲੇ ਤਾਂ ਪੱਕੇ ਛੇਤੀ, ਤਾਂ ਹੀ ਆਪਣੇ ਜੋੜੇ ਇੰਨੀ ਛੇਤੀ ਪੱਕੇ ਹੋ ਗਏ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਮੈਂ ਰਾਤ ਬਾਹਰ ਕਟਾ ਦਿੰਦਾ ਸੀ, ਨਜ਼ਾਰਾ ਆ ਜਾਂਦਾ। ਤੁਸੀਂ ਵੀ ਐਂ ਕਰਿਆ ਕਰੋ, ਜਾਲ 'ਚ ਛੇਤੀ ਜੋੜੇ ਮਿਲਾਉਣੇ ਆ ਨਾ, ਐਂ ਬਸ ਜਾਲ 'ਚ ਪਾ ਕੇ ਰਾਤ ਰੂਤ ਇੱਕ ਅੱਧੀ ਬਾਹਰ ਕਟਾਓ, ਇਹਨਾਂ ਨੂੰ ਫਿਰ ਪਤਾ ਲੱਗਣ ਲੱਗ ਜਾਂਦਾ। ਆਹ ਦੇਖਿਓ ਹੁਣ ਤੁਹਾਡੇ ਉਹਦੇ ਗੁੜਕੀ ਜਾਂਦਾ, ਉਹਦੇ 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 ਰਿਹਾ। ਦੇਖੀ ਕਬੂਤਰੀ ਨਾ ਛਿੱਕੂ 'ਚ ਜਾਊਗੀ ਤੇ ਉਹਦੇ ਮਗਰ ਜਾਊਗਾ, ਦੇਖਿਓ ਤੁਹਾਨੂੰ ਦਿਖਾਉਂਦੇ ਆ। ਜਦੋਂ ਗਿਆ ਨਾ, ਗਰਮੀ ਬਹੁਤ ਆ ਯਾਰ, ਪਸੀਨਾ ਆਈ ਜਾਂਦਾ ਵਾਰੀ ਵਾਰੀ। ਇੱਕ ਕਬੂਤਰੀ ਗੱਲ ਇਹ ਹੋਰ ਆ, ਮਸਤ ਨਹੀਂ ਛੇਤੀ ਹੁੰਦੀ, ਬਾਈ ਕਹਿੰਦਾ ਕੌੜੀ ਬਹੁਤ ਆ ਇਹ। ਇੱਕ ਤਾਂ ਮਿਲਦੀ ਨਹੀਂ ਛੇਤੀ ਕਿਸੇ ਨਾਲ, ਇਹ ਕਬੂਤਰ ਨਾਲ ਵਾਹਵਾ ਮਿਲ ਗਈ ਊਂ। ਚਲੋ ਜਾਣੀ ਦਾ ਕਹਿਣ ਤੋਂ ਭਾਵ ਰੱਬ ਵੀ ਚਾਹੁੰਦਾ ਵੀ ਬੱਚੇ ਇਹਦੇ ਇਹਦੇ ਨਾਲ ਕਢਾਈਏ ਆਪਾਂ। ਉਹਦੇ ਖੁੜਕਦਾ ਖੁੜਕਦਾ ਲਾਲ ਸਰਾ ਵੀ ਆ ਗਿਆ, ਆ ਵੀ ਆ ਗਿਆ। ਪੀ ਲੈ ਪਾਣੀ ਪੂਣੀ ਬੇਟਾ, ਪੀ ਲੈ ਪੀ ਲੈ ਪੀ ਲੈ ਪੀ ਲੈ, ਖਾ ਲਓ ਦਾਣੇ। ਇੱਕ ਤਾਂ ਯਾਰ ਕਣਕ ਘੱਟ ਹੀ ਖਾਂਦੇ, ਸਰੋਂ ਨੂੰ ਬਾਹਲਾ ਮੰਨਦੇ ਪਤੰਦਰ, ਬਾਹਲਾ ਚੱਕਦੇ। ਚਲੋ ਕੋਈ ਨਾ, ਇਹਨਾਂ ਲਈ ਲਿਆਂਦੀ ਹੈ, ਛਕ ਲੈਣ ਕੋਈ। ਉਹਦੇ ਉਹਦੇ ਉੱਠ ਗਿਆ, ਟੋਕਰੀ 'ਚ ਉੱਠ ਗਿਆ, ਉਹਦੇ ਲੱਗ ਗਿਆ ਨਾ ਗੁੜ। ਹੁਣ ਕਬੂਤਰੀ ਜਾਊਗੀ, ਦੇਖਿਓ ਕਿੱਥੇ ਆ ਕਬੂਤਰੀ, ਦਾਣੇ ਖਾਈ ਜਾਂਦੀ ਆ। ਉਹ ਦੇਖੋ ਖੋਰੂ ਪਾਈ ਜਾਂਦਾ, ਨੇੜੇ ਕਰਕੇ ਦਿਖਾਉਂਦੇ ਆ।
ਇਹ ਉਹ ਆ ਗਿਆ ਥੱਲੇ, ਮਿਲ ਗਿਆ ਹੁਣ ਸੌ ਪਰਸੈਂਟ ਮਿਲ ਗਿਆ ਇਹ। ਆ ਦੇ ਗਿਆਰਾਂ ਟੋਕਰੀ 'ਚ ਫਿਰ ਇੱਥੇ ਕਬੂਤਰੀ ਨੂੰ ਬੁਲਾਊਗਾ, ਦੇਖਿਓ ਕਬੂਤਰੀ ਗੱਲ ਕਰ ਦਾਣੇ ਖਾਣ 'ਚ ਬਿਜੀ ਆ ਉਹ। ਤੇ ਜਾਣੀ ਕਿ ਇਹ ਮਿਲ ਚੁੱਕੇ ਆ ਸੌ ਪਰਸੈਂਟ ਹੀ, ਠੀਕ ਹੈ ਜੀ। ਇਹ ਆਹ ਦੇਖ ਲਓ kabootar, ਲੈ ਗੁੜਕਦਾ ਨਾ ਫੁੱਲ, ਪੂਰਾ ਘੈਂਟ ਬਣਿਆ ਹੋਇਆ ਹੁਣ ਤਾਂ ਮਾਹੌਲ ਦਾ। ਆਹ ਦੇਖੋ, ਉਹ ਵੀ ਚੱਲ ਗਈ ਨਾ ਕਬੂਤਰੀ kabootar ਕੋਲੇ। ਇਹ ਆਹ ਦੇਖੋ ਇੱਧਰ, ਇਹ ਆਹ ਕੁੜਕੀ ਜਾਂਦਾ ਹੁਣ, ਇਹਦੇ ਕੋਲੇ ਆ ਜਾਣਾ, ਵੇਖਿਓ ਉਹਨੇ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਇਹ ਫੁੱਲ ਖੋਰੂ ਪਾਈ ਜਾਂਦਾ, ਇਹ ਆ ਦੇ ਆ ਗਈ। ਠੀਕ ਹੈ ਜੀ। ਲਓ ਜੀ, ਸੌ ਪਰਸੈਂਟ ਇਹ ਆਪਣਾ ਜੋੜਾ ਹੋ ਗਿਆ ਹੁਣ ਪੱਕਾ। ਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ। ਬਾਏ ਵੀ ਸੋਹਣਿਓ। ਆਹ ਦੇਖੋ, ਬਸ ਐਂ kabootar ਦਾ ਪੱਕਾ ਲੱਗ ਹੋ ਜਾਂਦਾ ਜੋੜਾ, ਜਦੋਂ ਐਂ ਕਰਨ ਲੱਗ ਜਾਣ ਨਾ ਸਿਰ ਜੇ 'ਚ ਖੁਰਕਣ, ਉਦੋਂ ਸਮਝ ਲਓ ਜੋੜਾ ਪੱਕਾ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਜਾਲ ਜੂਲ 'ਚ ਪਾ ਦਿਆ ਕਰਾਂਗੇ ਵਿੱਚ ਦੀ, ਤੇ ਇਹਨਾਂ ਨਾਲ ਹਵਾ ਹੁਵਾ ਜੀ ਲੱਗ ਜਾ ਕਰੂਗੀ। ਤੇ ਹੁਣ ਰਹਿਣ ਦਿੰਦੇ ਇਹਨਾਂ ਨੂੰ ਖੁੱਡੇ 'ਚ ਹੀ, ਕਿਉਂਕਿ ਗਰਮੀ ਬਹੁਤ ਆ ਬਾਹਰ ਯਾਰ। ਬਾਏ ਵੀ ਸੋਹਣਿਓ।